DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਸ੍ਰੀ ਮੁਕਤਸਰ ਸਾਹਿਬ ਰੋਡ ਜਲਾਲਾਬਾਦ ਤੇ ਸਥਿਤ ਗੁਰਦੁਆਰਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿੱਥੇ ਕਿ ਇੱਕ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ ਗੁਰਦੁਆਰਾ ਦੇ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ। ਸੋ ਉਹਨਾਂ ਦੇ ਮੁਖੀ ਬਾਬਾ ਜੀ ਸਾਡੇ ਨਾਲ ਆ। ਸੋ ਆਓ ਕਰਦੇ ਆ ਬਾਬਾ ਜੀ ਦੇ ਨਾਲ ਗੱਲਬਾਤ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਆਪਣਾ ਸ਼ੁਭ ਨਾਮ?
ਦਾਸ ਭਾਈ ਹਰਮੀਤ ਸਿੰਘ ਜੀ, ਸ਼੍ਰੀ muktsar ਸਾਹਿਬ ਤੋਂ। ਕਾਫੀ ਸਾਲਾਂ ਤੋਂ ਚਲੋ ਇੱਥੇ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਹਾਂ ਤੇ ਹਰ ਐਤਵਾਰੀ ਚੁਪਹਿਰਾ ਸਾਹਿਬ ਬਾਰਾਂ ਤੋਂ ਚਾਰ ਸਮੂਹ ਸੰਗਤਾਂ ਆ ਕੇ ਬਾਣੀ ਪੜ੍ਹਦੀਆਂ ਨੇ, ਜਿੱਦਾਂ ਪੰਜ ਪਾਠ ਜਪਜੀ ਸਾਹਿਬ ਦੇ, ਦੋ ਚੌਪਈ ਤੇ ਸ਼੍ਰੀ ਸੁਖਮਨੀ ਸਾਹਿਬ ਦੇ ਜਾਪ, ਛੇ ਪੌੜੀਆਂ ਆਨੰਦ ਸਾਹਿਬ ਜੀ, ਅਰਦਾਸ ਬੇਨਤੀ ਗੁਰੂ ਚਰਨਾਂ ਦੇ ਨਾਲ। ਨੇੜੇ ਨੇੜੇ ਇਲਾਕੇ ਦੀਆਂ ਸੰਗਤਾਂ ਬਾਕੀ ਢਾਣੀਆਂ ਦੇ ਸੰਯੋਗ ਦੇ ਨਾਲ ਸੇਵਾ ਚੱਲਦੀ ਰਹਿੰਦੀ ਆ ਗੁਰੂ ਘਰ ਦੀ। ਬਾਕੀ ਵੱਡੇ ਪੱਧਰ ਤੇ ਤੇਰਾਂ ਨਵੰਬਰ ਨੂੰ ਸਮਾਗਮ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਇੱਕ ਸਾਲਾਨਾ ਪ੍ਰੋਗਰਾਮ ਚੌਦਾਂ ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਵੀ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਛਬੀਲ ਤਾਂ ਥੋੜੇ ਦਿਨ ਪਹਿਲਾਂ ਵੀ ਲਾ ਕੇ ਤੇ ਬਹੁਤ ਚੱਲੀ ਆ ਛਬੀਲ, ਤਾਂ ਚੱਲਦਾ ਹੀ ਰਹਿੰਦਾ ਪ੍ਰੋਗਰਾਮ। ਹਰ ਐਤਵਾਰ ਹੀ ਸਮੂਹ ਸੰਗਤ ਬਹੁਤ ਦੂਰੋਂ ਆ ਕੇ ਜੁੜੀ ਰਹਿੰਦੀ ਹੈ। ਬਾਕੀ ਸੰਗਤ ਦੇ ਸਹਿਯੋਗ ਨਾਲ ਹੀ ਦਾਸ ਇੱਥੇ ਸੇਵਾ ਨਿਭਾ ਰਿਹਾ ਹਾਂ ਤੇ ਇਲਾਕੇ ਦੇ ਵਿੱਚ ਜੋ ਦਾਤ ਗੁਰੂ ਸਾਹਿਬ ਨੇ ਬਖਸ਼ੀ ਹੈ ਕੀਰਤਨ ਦੀ, ਸ਼ਬਦ ਕੀਰਤਨ ਵੀ ਤੇ ਦੀਵਾਨ ਵੀ ਚਿਮਟੇ ਢੋਲਕੀਆਂ ਤੇ ਬਹੁਤ ਧੂਮਧਾਮ ਨਾਲ ਜਿਹੜੇ ਸੁਣਨ ਵਾਲੇ ਨੇ, ਚਾਹਣ ਵਾਲੇ ਨੇ, ਜਿਹੜੇ ਸੱਚ ਨੂੰ ਪਿਆਰ ਕਰਦੇ ਨੇ, ਉਹ ਸੱਚ ਦੀ ਗੱਲ ਨੂੰ ਬਹੁਤ ਸਪੋਰਟ ਕਰਦੇ ਆ। ਇਲਾਕੇ ਦੀ ਬਹੁਤ ਵੱਡੀ ਦੇਣ ਆ ਸਾਡੇ ਵਾਸਤੇ, ਢਾਣੀਆਂ ਨੂੰ ਵੀ ਬਹੁਤ ਵੱਡੀ ਦੇਣ ਆ ਤੇ ਮੈਨੂੰ ਵੀ ਇਹਨਾਂ ਦੀ ਪੂਰੀ ਸਪੋਰਟ ਆ। ਗੁਰੂ ਦੀ ਕਿਰਪਾ ਦੇ ਨਾਲ ਸਾਰੇ ਅੰਗ ਸੰਗ ਰਹਿੰਦੇ ਨੇ, ਜਦੋਂ ਫੋਨ ਕਰੀਏ ਉਦੋਂ ਹੀ ਹਾਜ਼ਰੀ ਭਰਦੇ ਨੇ।
ਸੋ ਤੁਸੀਂ ਆਪਣੇ ਕੰਨੀ ਸੁਣ ਲਿਆ, ਬਾਬਾ ਜੀ ਦਾ ਕਹਿਣਾ ਹੈ ਕਿ ਬਹੁਤ ਸੰਗਤ ਜਿਹੜੀ ਗੁਰੂ ਘਰ ਤੋਂ ਉਤਸ਼ਾਹ ਰੱਖਦੀ ਹੈ ਔਰ ਸਵੇਰ ਸ਼ਾਮ ਗੁਰੂ ਘਰ ਚ ਪਹੁੰਚਦੇ ਆ।
ਸਾਹਿਬ ਮਿਹਰ ਕਰੇ।
ਹਰ ਐਤਵਾਰ ਦੇ ਐਤਵਾਰ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਵੀ ਹੁੰਦਾ ਹੈ ਤੇ ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਪੂਰੀ ਢਾਣੀਆਂ ਦੀ ਸੰਗਤ ਨੂੰ, ਇਸ ਇਲਾਕੇ ਦੀ ਸੰਗਤ ਨੂੰ ਗੁਰਬਾਣੀ ਨਾਲ ਜੋੜਦੇ ਆ, ਗੁਰੂ ਘਰ ਨਾਲ ਜੋੜਦੇ ਆ, ਕੀਰਤਨ ਕਥਾ ਵਿਚਾਰਾਂ ਕਰਕੇ ਨਿਹਾਲ ਕਰਦੇ ਆ।
ਇਲਾਕੇ ਦੀ ਸੰਗਤ ਬਹੁਤ।
ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਆ ਜਾਣਗੇ, ਉਹ ਵਿਖਾ ਦੇਣਗੇ।
Delhi crime national news, ਨਜ਼ਰ ਸਭ ਪਰ।